ਅੱਜ ਦਾ ਬਲੌਗ ਭੀਖੋਵਾਲ ਵਾਲਾ।
ਇਹਦੀ ਬਣਾ, ਇਹਦੀ ਬਣਾ, ਵੇਖਣ ਦੀ। ਮੈਂ ਮਲਾਈ ਮੰਮਾ ਦੇ ਰੱਖ ਕੇ ਮਲਾਈ ਚਟਣੀ ਮੈਂ ਤੇਰੇ ਵੇਖਣ ਡਈ ਆ।
ਠੰਡਾ ਕੋਕਾ ਕੋਲਾ।
ਆ ਤੂੰ ਉਹਦੀ ਰੱਖ। ਇਹ ਬਣਾ ਕੇ
ਸੂਸਾਂ ਦਾ ਮੇਲਾ ਪਹੁੰਚ ਗਏ ਆ। ਉਹ ਉਹ ਪੀਨੇ ਆ।
ਉਹ ਉਹ ਲੱਗੀ ਉਹ
ਠੰਡਾ ਪੀ ਰਿਹਾ ਮੁੰਡਾ।
ਨਹੀਂ ਪਾਣੀ ਨਹੀਂ।
ਉਹ ਲੈਂਦਾ ਚਾਹ ਪਕੌੜੇ।
ਨਹੀਂ, ਸੰਗਤ ਨੂੰ ਏਦਾਂ ਮੋਹਰੇ ਨਾ ਬੈਠਣ ਦਿਓ, ਪੰਡਾਲ ਵਿੱਚ ਬੈਠਣ, ਮੋਹਰੇ ਫਿਰ ਭਰਿਆ ਲੱਗਦਾ ਸਾਰਾ ਹੀ। ਵੀਹ ਦਮੜੇ ਮੇਰੇ ਵੀਰ ਜੀ ਵੱਲੋਂ।
ਵਾਹ,
ਆ ਪਿੰਡੋਂ ਆਂਦੇ ਸਾਰੇ।
ਚੱਲ ਆ ਜਾ।
ਅੱਗੇ ਕੀ ਆ?
ਆਈਸਕ੍ਰੀਮਾਂ, ਕੋਕ,
ਹੁਣ ਲੱਗੇ ਅੱਗੇ ਕੋ
ਲੰਕਾ। ਇਹਦੇ ਆਈਸਕ੍ਰੀਮਾਂ ਵੀ ਆ। ਰਸ ਵੀ ਨਹੀਂ, ਰਸ ਦਾ ਲੰਗਰ। ਲੰਗਰ। ਉਹ ਗੁਰਦੁਆਰਾ। ਫੈਂਟਾ, ਆਈਸਕ੍ਰੀਮ। ਜਾ ਲਿਆ। ਸੂਸਾ ਗੁਰਦੁਆਰਾ ਪਹੁੰਚ ਗਏ, ਐਂਟਰ ਹੋ ਗਏ ਅੰਦਰ। ਆਇਆ ਗੁਰਦੁਆਰਾ।
ਆਪਣੇ ਉਹ ਲਾ ਚੱਪਲਾਂ।
ਗੁਰਦੁਆਰੇ ਦੇ ਅੰਦਰ। ਉਹ ਮੇਲਾ ਭਰਦਾ
ਧੀਆਂ ਧਿਆਣੀਆਂ ਨੂੰ ਓਏ ਜਾ ਕੇ ਪੁੱਛਿਓ ਧੀਆਂ ਧਿਆਣੀਆਂ ਨੂੰ।
ਲੰਗਰ।
ਕਿ ਅੜੀਏ ਤੇਰੇ ਭਤੀਜੇ ਦਾ ਐਕਸੀਡੈਂਟ ਹੋ ਗਿਆ ਲੁਧਿਆਣੇ, ਇੱਕ ਲੱਤ ਟੁੱਟ ਟੁੱਟ ਵਾਲੀਆਂ ਚੀਕਾਂ ਨਿਕਲ ਜਾਂਦੀਆਂ। ਤੇ ਨਾਲ ਦੀ ਪੁੱਛਦੀ ਹੈ, ਕਿਉਂ ਰੋਂਦੀ ਏ? ਉਹ ਕਹਿੰਦੀ, ਭਤੀਜੇ ਦਾ ਐਕਸੀਡੈਂਟ ਹੋ ਗਿਆ ਲੁਧਿਆਣੇ, ਲੱਤ ਟੁੱਟ ਗਈ। ਲੱਤ ਲੁਧਿਆਣੇ ਟੁੱਟੀ ਏ, ਤੇਰੀਆਂ ਇੱਥੇ ਚੀਕਾਂ ਨਿਕਲਦੀਆਂ ਪਈਆਂ ਕਿਉਂ? ਕਿਉਂਕਿ ਉਹ ਸਾਡਾ ਆਪਣਾ ਤੇ ਆਪਣੇ ਦੀ ਲੱਤ ਕਿਤੇ ਸੱਤ ਸਮੁੰਦਰੋਂ ਪਾਰ ਵੀ ਟੁੱਟ ਜਾਵੇ ਤਾਂ ਵੀ ਇੱਥੇ ਚੀਕਾਂ ਨਿਕਲ ਜਾਂਦੀਆਂ।
ਉਹ ਅੱਗੇ ਆ।
ਆਹ ਲਿਫਾਫੇ ਇਹ ਭੈਣ ਚੋਦ ਲਿਫਾਫੇ ਨਾਲ ਰਗੜੀ ਜਾਂਦੇ ਸੂਬਾ।
ਪੰਜਾਹ ਦੇ ਪੰਜ। ਉਹ ਇੱਥੋਂ ਲੈ ਓਏ, ਓਏ ਮੋਟੇ, ਉਹ ਦੇ।
ਅੱਗੇ ਹੋ ਜਾ ਜਾਂ ਪਿੱਛੇ ਹੋ ਜਾ।
ਉਹ ਉੱਥੋਂ ਲਿਆ ਆਈਸਕ੍ਰੀਮ। ਲਓ, ਜਾਮ ਪੂਰਾ ਲੱਗਾ, ਮੇਲਾ ਪੂਰਾ ਭਰ ਗਿਆ। ਬਲੋ
ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਮਿਲੀ ਹਾਂ ਤੇ ਪਹਿਲੀ ਵਾਰੀ ਉਹਨਾਂ ਕੋਲ ਆਈ ਆ ਤੇ ਮੈਨੂੰ ਬਹੁਤ ਵਧੀਆ ਆਸ਼ੀਰਵਾਦ ਦਿੱਤੀ ਉਹਨਾਂ ਨੇ। ਮੈਂ ਥੱਲੇ ਬੈਠੀ ਸੀ ਕਿਉਂਕਿ ਮੈਂ ਤੁਹਾਡੇ ਵਰਗੀ ਆ। ਮੈਂ ਥੱਲੇ ਬੈਠੀ, ਉਹ ਗੱਲ ਯਾਦ ਆ ਕਿ ਪੂਰਨ ਸੰਤ ਮਹਾਨ ਸੰਤ ਸੰਤ ਬਾਬਾ।
ਜਿਹੜੇ ਸਾਜ਼ ਸੁਰ ਕਰਦੇ ਨੇ, ਕੁਝ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਮੈਂ ਉਹਨਾਂ ਦੇ ਨਾਮ ਬੋਲ ਰਿਹਾ, ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਓਮ ਪ੍ਰਕਾਸ਼ ਜੀ, ਸਾਬਕਾ ਮੰਤਰੀ ਕੇਂਦਰ ਸਰਕਾਰ, ਉਹਨਾਂ ਦਾ ਸਨਮਾਨ ਹੋ ਰਿਹਾ। ਬੋਲੇ ਸੋ ਨਿਹਾਲ। ਅਸੀਂ ਇਹਨਾਂ ਨਾਲ
ਭੰਗ ਪੀ ਲਾ ਉਹਦੇ ਤੇ ਜ਼ਿਆਦਾ ਪੀਣੇ ਬਣਾ ਨਾ ਸਾਰੀ ਸਾਰਾ ਲਾਈਵ ਤਗੜਾ।
ਦੇਖਦੇ ਆ। ਠੰਡੇ ਪੀਓ, ਜੋ ਮਰਜ਼ੀ ਪੀਓ, ਲੱਸੀ ਪੀਓ।
ਰਸ਼ ਦਿਖਾ ਸੰਗਤ ਦਾ, ਠਾਠਾ ਮਾਰਦਾ ਇਕੱਠ ਦਿਖਾ ਪਹਿਲਾਂ ਉੱਤੋਂ ਦੀ ਉੱਤੋਂ ਦੀ ਏਦਾਂ ਬਣਾ।
ਇਕੱਠ ਬੜਾ ਜਾਮ ਲੱਗਾ, ਉਹ ਤੱਕ ਜਾਮ ਨਹੀਂ ਟੁੱਟਦਾ ਪਿਆ।
ਹਾਂ, ਉੱਤੋਂ ਦੀ ਬਣਾ, ਇੱਧਰ ਬਣਾ ਲੰਗਰ ਆ।
ਉਹ ਜੀਪ ਖੜੀ ਆ ਹਲ
ਜੀਪ ਵੀ ਖੜੀ ਇੱਧਰ ਚਾਹੀਦੀ ਬਣਾ ਆਈ
ਹੋਰ ਨਾ ਨਾ
ਗੁੱਗਲੋ ਗੁੱਗੋ
ਬਹੁਤ ਜਾਮ ਲੱਗਾ ਆ ਸੜਕਾਂ ਤੇ,
ਸਰਕਾਰ। ਟਰੱਕਾਂ ਤੇ ਆਉਂਦੇ ਲੋਕ ਆ, ਟਰੱਕਾਂ ਦੇ
ਟਰੱਕਾਂ ਦਾ ਜਾਮ।
ਟਰੱਕਾਂ ਦਾ ਜਾਮ।
ਮੇਲਾ ਬਹੁਤ ਭਰਦਾ ਜੀ, ਹਨਾ।
ਉਹ ਵੀ ਬਹੁਤ ਭਰਦਾ ਮਾਮਾ, ਮੈਂ ਪਹਿਲੀ ਵਾਰੀ ਆਇਆ ਜ਼ਿੰਦਗੀ, ਕਸਮੀ ਗੱਲ ਆ।
ਹੂੰ
ਤੂੰ ਤੇ ਅੱਗੇ ਵੀ ਆਇਆ ਨਾ ਚੱਲਣ ਸਾਹਿਬ।
ਟਰੈਕਟਰ ਚੈੱਕ ਕਰੋ।
ਟਰੈਕਟਰ ਚੈੱਕ ਕਰ, ਤੂੰ ਫਿਰ ਚੈੱਕ ਕਰ ਗਾੜੀਆਂ ਖਾਨ ਆ। ਪਾਪਾ ਵੇਖ ਲੈ ਅਗਵਾਈ ਕਿੱਦਾਂ ਕਰਨ। ਪਾਪਾ ਜੀ ਇੱਧਰ ਨੂੰ ਹੋ ਜਾਓ। ਇਹ ਹੋਣਗੇ ਬਾਹਰ ਦੇਖੀ ਆ ਭਲਾ ਆ।
ਬੱਲਾ ਬੱਲਾ ਬੱਲਾ।
एक तो वो वर्मा है जो इंसान की उत्पत्ति करके ऊपर से नीचे को भेजता है।